ਸਰਹੰਦ ਤੇ ਜੈਨ ਖਾਂ ਸਥਾਪਿਤ ਹੁੰਦਾ। ਫਿਰ ਸੋਲਾਂ ਸੌ ਚੌਂਹਠ ਵਿੱਚ ਭਾਈ ਮਨੀ ਸਿੰਘ ਜੀ ਦੇ ਭਤੀਜੇ ਭਾਈ ਥਰਾਜ ਸਿੰਘ ਜੀ ਜੈਨ ਖਾਂ ਦਾ ਸਿਰ ਵੱਢਦੇ ਆ ਜੱਸਾ ਸਿੰਘ ਆਹਲੂਵਾਲੀਏ ਦੀ ਕਮਾਂਡ ਹੇਠ, ਫਿਰ ਸਰਹੰਦ ਫਤਿਹ ਕੀਤੀ। ਔਰ ਇੱਕ ਕਮਾਲ ਦੀ ਗੱਲ ਇਹ ਹੈ ਨਾ, ਜਦੋਂ ਵੀ ਸਰਹੰਦ ਤੇ ਧਾਵਾ ਬੋਲਣਾ ਹੁੰਦਾ ਸੀ ਨਾ, ਗਿੱਠ ਗਿੱਠ ਲਾਲੀਆਂ ਚੜ੍ਹ ਜਾਂਦੀਆਂ ਸੀ ਯੋਧਿਆਂ ਨੂੰ ਜੰਗ ਵਿੱਚ। ਤੇ ਇਤਿਹਾਸ ਲਿਖਦਾ, ਕਹਿੰਦੇ ਸੂਰਮਿਆਂ ਨੂੰ ਪੁੱਛਿਆ ਵੀ ਬੜਾ ਛਾਲਾਂ ਮਾਰ ਮਾਰ ਕੇ ਆਉਂਦੇ ਹੋ ਸਰਹੰਦ 'ਚ ਜੂਝਣ ਵਾਸਤੇ, ਤੇ ਸਿੰਘ ਕਹਿੰਦੇ ਆ ਵੀ ਜੇ ਸਰਹੰਦ ਦੇ ਵਿੱਚ ਸ਼ਹੀਦ ਹੋਵਾਂਗੇ ਨਾ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵਾਲੀ ਕਤਾਰ 'ਚ ਸ਼ਾਮਲ ਹੋਵਾਂਗੇ। ਜਿਸ ਕਾਫਲੇ ਦੀ ਅਗਵਾਈ, ਸ਼ਹੀਦਾਂ ਦੇ ਕਾਫਲੇ ਦੀ ਅਗਵਾਈ ਬਾਬਾ ਫਤਿਹ ਸਿੰਘ ਜੀ ਹੋਰੀਂ ਕਰ ਰਹੇ ਆ, ਧੰਨ ਨੇ ਉਹ ਸੂਰਮੇ ਜਿਹੜੇ ਉਸ ਕਾਫਲੇ 'ਚ ਸ਼ਾਮਲ ਹੋਏ। ਸਿੱਖ ਕੌਮ ਦੇ ਖਾਸ ਕਰਕੇ ਮੈਂ ਨੌਜਵਾਨ ਨੂੰ ਬੇਨਤੀ ਕਰਾਂਗਾ, ਆਪਣੀਆਂ ਮਾਵਾਂ ਭੈਣਾਂ ਨੂੰ ਬੇਨਤੀ ਕਰਾਂਗਾ, ਜ਼ਰੂਰ ਘਰਾਂ 'ਚ ਬੈਠ ਕੇ ਉਸ ਵਿਰਾਸਤ ਦੀ ਸਾਂਝ ਪਾਓ, ਆਪਣੇ ਬੱਚਿਆਂ ਨੂੰ ਜਾਣੂ ਕਰਾਓ ਕਿ ਰਾਜ ਇਹ ਗੁਲਾਮਾਂ ਦੀ ਕੌਮ ਨਹੀਂ ਸੀ, ਇਹਦੇ ਅੰਦਰ ਸੱਤਿਆ ਭਰੀ ਮਹਾਰਾਜ ਨੇ ਕੱਲੇ ਕੱਲੇ ਨੂੰ ਸ਼ਹਿਨਸ਼ਾਹ ਬਣਾਇਆ। ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੈ ਹਮਰੀ ਗੁਰਿਆਈ। ਤੇ ਉਹਦਾ ਚੇਤਾ ਕਰਨਾ ਬੜਾ ਲਾਜ਼ਮੀ ਹੈ ਸਾਧ ਸੰਗਤ। ਗੁਰੂ ਸਾਹਿਬ ਜੀ ਤੁਹਾਡੇ ਅੰਗ ਸੰਗ ਸਹਾਈ ਹੋਣ। ਆਪਣੇ ਇਤਿਹਾਸ ਤੇ ਮਾਣ ਕਰੀਏ, ਗੁਰੂ ਕੀ ਬਾਣੀ ਨਾਲ ਜੁੜੋ, ਬਾਣੇ ਨਾਲ ਜੁੜੋ, ਨਿਤਨੇਮੀ ਹੋਵੋ। ਨਿਤਨੇਮ ਹੀ ਸਾਡੀ ਸੱਤਿਆ। ਬਾਬਾ ਅਤਰ ਸਿੰਘ ਜੀ ਹੋਰਾਂ ਨੂੰ ਪੁੱਛਿਆ ਸੀ ਕਿਸੇ ਨੇ, ਉਦੋਂ ਅਜੇ ਖਾਲਸਾ ਰਾਜ ਗਿਆ ਗਿਆ ਸੀ, ਕਹਿੰਦੇ ਜੀ ਫਿਰ ਕਿਵੇਂ ਖਾਲਸਾ ਰਾਜ ਆਏਗਾ? ਤੇ ਬਾਬਾ ਅਤਰ ਸਿੰਘ ਜੀ ਹੋਰਾਂ ਨੇ ਕਿਹਾ ਸੀ, ਜਦੋਂ ਅੰਮ੍ਰਿਤ ਵੇਲੇ ਖੂਹਾਂ ਤੇ ਡੋਲ ਖੜਕਣਗੇ ਤੇ ਜਪਜੀ ਦੀਆਂ ਧੁਨਾਂ ਗੂੰਜਣਗੀਆਂ। ਕੋਈ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ, ਆਪਣੇ ਘਰਾਂ ਤੋਂ ਸ਼ੁਰੂ ਕਰ ਲਓ। ਨਿਤਨੇਮੀ ਹੋਵੋ, ਰਹਿਤ ਦੇ ਪਰਪੱਕ ਹੋਵੋ। ਕਲਗੀਆਂ ਵਾਲਾ ਪਾਤਸ਼ਾਹ ਫਿਰ ਥਾਪੜਾ ਦੇ ਕੇ ਸਾਢੇ ਸਾਢੇ ਸੱਤ ਸੌ ਸਾਲ ਦੀਆਂ ਹਕੂਮਤਾਂ ਦੀਆਂ ਜੜ੍ਹਾਂ ਖਿਨਾਂ ਵਿੱਚ ਦੀ ਪਟਾ ਕੇ ਰੱਖ ਦਿੰਦਾ।